Hello students, how are you? ਮੈਂ ਤੁਹਾਡਾ ਸ਼ਿਵਮ ਸਰ Param TV channel ਤੇ ਜਮਾਤ 8ਵੀਂ ਦਾ ਅਧਿਆਇ 7 ਰਾਸ਼ੀਆਂ ਦੀ ਤੁਲਨਾ ਦੀ ਅਭਿਆਸ 7.2 ਤੋਂ ਕਰਵਾਉਣ ਤੋਂ ਪਹਿਲਾਂ ਕੁਝ ਫਾਰਮੂਲਿਆਂ ਬਾਰੇ ਦੱਸਣ ਜਾ ਰਿਹਾ ਹਾਂ। ਖਰੀਦ ਮੁੱਲ। ਖਰੀਦ ਮੁੱਲ ਕੀ ਹੁੰਦਾ ਪਿਆਰੇ ਵਿਦਿਆਰਥੀਓ? ਕੋਸਟ ਪ੍ਰਾਈਸ ਕਹਿੰਦੇ ਹਾਂ ਆਪਾਂ ਇੰਗਲਿਸ਼ ਵਿੱਚ, ਜਿੰਨੇ ਰੁਪਏ ਵਿੱਚ ਕੋਈ ਵਸਤੂ ਆਪਾਂ ਖਰੀਦਦੇ ਹਾਂ। ਵੇਚ ਮੁੱਲ, ਜਿੰਨੇ ਰੁਪਏ ਵਿੱਚ ਕੋਈ ਵਸਤੂ ਵੇਚੀ ਜਾਂਦੀ ਹੈ। ਵੇਚ ਮੁੱਲ ਦਾ ਮਤਲਬ ਸੈਲਿੰਗ ਪ੍ਰਾਈਸ। ਕਟੌਤੀ। ਕਟੌਤੀ ਕੀ ਹੁੰਦੀ ਹੈ? ਡਿਸਕਾਊਂਟ। ਕਿਸੇ ਵਸਤੂ ਦੇ ਅੰਕਿਤ ਮੁੱਲ ਵਿੱਚ ਦਿੱਤੀ ਛੋਟ। ਹੁਣ ਅੰਕਿਤ ਮੁੱਲ ਕੀ ਹੁੰਦਾ? Market price. ਜਦੋਂ ਆਪਾਂ ਕੋਈ ਵਸਤੂ ਲੈਣ ਜਾਂਦੇ ਹਾਂ, ਉਹਦੇ ਉੱਤੇ ਜਿਹੜਾ ਪ੍ਰਿੰਟ ਰੇਟ ਲਿਖਿਆ ਹੁੰਦਾ ਹੈ, ਉਸ ਦੇ ਉੱਪਰ ਜਿੰਨੀ ਡਿਸਕਾਊਂਟ ਕੀਤਾ ਜਾਏਗਾ, ਉਸ ਨੂੰ ਕਹਿੰਦੇ ਕਟੌਤੀ। ਅੰਕਿਤ ਮੁੱਲ ਆਪਾਂ ਉੱਪਰ ਗੱਲ ਕਰ ਚੁੱਕੇ ਹਾਂ, ਕੀ ਕਹਿੰਦੇ ਉਹਨੂੰ? Market price. ਕਿਸੇ ਵਸਤੂ ਉੱਪਰ ਲਿਖਿਆ ਮੁੱਲ, ਉਸ ਨੂੰ ਕਹਿੰਦੇ ਆ ਅੰਕਿਤ ਮੁੱਲ। ਫਾਰਮੂਲੇ ਆਪਾਂ ਦੋ ਯਾਦ ਰੱਖਣੇ ਆ। ਸਭ ਤੋਂ ਪਹਿਲਾ ਫਾਰਮੂਲਾ ਕਟੌਤੀ ਕੱਢਣ ਦਾ, ਡਿਸਕਾਊਂਟ ਕੱਢਣ ਦਾ ਫਾਰਮੂਲਾ ਕੀ ਹੈ? ਅੰਕਿਤ ਮੁੱਲ ਮਾਈਨਸ ਵੇਚ ਮੁੱਲ। ਅੰਕਿਤ ਮੁੱਲ ਕੀ ਹੁੰਦਾ? ਮਾਰਕੀਟ ਪ੍ਰਾਈਸ ਤੇ ਮਾਈਨਸ ਸੈਲਿੰਗ ਪ੍ਰਾਈਸ। ਇਸੇ ਤਰ੍ਹਾਂ ਦੂਜਾ ਫਾਰਮੂਲਾ ਯਾਦ ਰੱਖਣਾ ਹੈ, ਕਟੌਤੀ ਪ੍ਰਤੀਸ਼ਤ। ਉੱਪਰ ਕਟੌਤੀ ਆਏਗਾ ਬਟਾ ਅੰਕਿਤ ਮੁੱਲ ਗੁਣਾ 100। ਠੀਕ ਹੈ, ਆਹ ਦੋ ਫਾਰਮੂਲਿਆਂ ਨਾਲ ਸਾਰੀ 7.2 ਸੋਲਵ ਹੋਏਗੀ। ਆਓ ਸਭ ਤੋਂ ਪਹਿਲਾਂ ਆਪਾਂ ਪਹਿਲਾ ਸਮ ਦੇਖਦੇ ਹਾਂ। ਰੁਪਏ 1920 ਅੰਕਿਤ ਮੁੱਲ ਵਾਲਾ ਇੱਕ ਪੈਕੇਟ ਰੁਪਏ 1840 ਵਿੱਚ ਵੇਚਿਆ ਜਾਂਦਾ ਹੈ। ਕਟੌਤੀ ਅਤੇ ਕਟੌਤੀ ਪ੍ਰਤੀਸ਼ਤ ਪਤਾ ਕਰੋ। ਅੰਕਿਤ ਮੁੱਲ ਕਿੰਨਾ ਸੀ? ਰੁਪਏ 1920। ਵੇਚ ਮੁੱਲ ਕਿੰਨਾ ਸੀ? ਰੁਪਏ 1840। ਆਪਣਾ ਮਾਰਕੀਟ ਪ੍ਰਾਈਸ 1920 ਰੁਪਏ ਸੀ, ਉਹਨੂੰ ਕਿੰਨੇ 'ਚ ਵੇਚਿਆ ਗਿਆ? 1840 ਰੁਪਏ ਵਿੱਚ, ਮਤਲਬ ਸੈਲਿੰਗ ਪ੍ਰਾਈਸ ਵਿੱਚ। ਦੇਖਣਾ ਹੈ ਕਿ ਕਟੌਤੀ ਕਿੰਨੀ ਆਏਗੀ। ਕਟੌਤੀ ਦਾ ਫਾਰਮੂਲਾ ਆਪਾਂ ਨੂੰ ਪਤਾ ਹੈ, ਅੰਕਿਤ ਮੁੱਲ ਮਾਈਨਸ ਵੇਚ ਮੁੱਲ। ਅੰਕਿਤ ਮੁੱਲ ਕਿੰਨਾ ਹੈ? 1920 ਮਾਈਨਸ 1840। 1920 ਚੋਂ 1840 ਕੇ ਕਿੰਨਾ ਆ ਗਿਆ? ਰੁਪਏ 80। ਕਟੌਤੀ ਆ ਗਈ ਆਪਣੀ 80। ਹੁਣ ਕਟੌਤੀ ਪ੍ਰਤੀਸ਼ਤ ਦਾ ਫਾਰਮੂਲਾ ਕੀ ਹੈ? ਕਟੌਤੀ ਬਟਾ ਅੰਕਿਤ ਮੁੱਲ ਗੁਣਾ 100। ਕਟੌਤੀ ਕਿੰਨੀ ਆਈ? 80 ਬਟਾ ਅੰਕਿਤ ਮੁੱਲ ਕਿੰਨਾ ਹੈ? 1920 ਗੁਣਾ 100। 0 ਨਾਲ 0, 0 ਨਾਲ 0 ਕੈਂਸਲ। 8 ਦੇ ਟੇਬਲ 'ਚ 192 ਕਿੰਨੇ ਨੰਬਰ ਤੇ ਕੱਟਿਆ ਗਿਆ? 24 ਤੇ। ਹੁਣ 24 2 ਦੇ ਟੇਬਲ ਤੇ 12 ਤੇ, ਫਿਰ 150 2 ਦੇ ਟੇਬਲ ਤੇ 50 ਤੇ, ਫਿਰ 2 ਦੇ ਟੇਬਲ ਤੇ 12 6 ਤੇ, 2 ਦੇ ਟੇਬਲ ਤੇ 50 25 ਤੇ। ਇਸ ਤਰ੍ਹਾਂ ਆਪਣਾ ਉੱਪਰ ਆ ਗਿਆ 25 ਏਕਮ 25, ਥੱਲੇ ਬਟਾ 6%। 25 ਬਟਾ 6% ਨੂੰ ਕਿਵੇਂ ਲਿਖਾਂਗੇ? 25 ਨੂੰ ਭਾਗ ਕਰਨੀ 6 ਨਾਲ, ਜਿਹੜਾ ਆਪਣਾ ਭਾਗਫਲ ਆਇਆ ਉਹ ਬਾਹਰ ਆ ਜਾਏਗਾ 4, 4 ਸਹੀ 1/6% ਕੀ ਆ ਗਿਆ ਆਪਣਾ ਆਨਸਰ। ਦੂਜਾ ਸਮ ਹੈ, ਰੁਪਏ 791 ਵਾਲੀ ਇੱਕ ਕਿਤਾਬ ਰੁਪਏ 678 ਵਿੱਚ ਵੇਚੀ ਜਾਂਦੀ ਹੈ, ਕਟੌਤੀ ਅਤੇ ਕਟੌਤੀ ਪ੍ਰਤੀਸ਼ਤ ਪਤਾ ਕਰੋ। ਜਿਵੇਂ ਉੱਪਰਲਾ ਸਮ ਸੀ, ਸੇਮ ਉਸੇ ਤਰ੍ਹਾਂ ਦਾ ਸਮ ਹੈ। ਆਓ ਇਸ ਦਾ ਹੱਲ ਦੇਖਦੇ ਹਾਂ। ਅੰਕਿਤ ਮੁੱਲ ਰੁਪਏ 791, ਵੇਚ ਮੁੱਲ ਰੁਪਏ 678, ਕਟੌਤੀ ਕੀ ਆਏਗੀ? ਬਰਾਬਰ ਹੈ ਅੰਕਿਤ ਮੁੱਲ ਮਾਈਨਸ ਵੇਚ ਮੁੱਲ। ਠੀਕ ਹੈ, ਅੰਕਿਤ ਮੁੱਲ ਕਿੰਨਾ ਹੈ? 791 ਮਾਈਨਸ 678, 791 ਚੋਂ 678 ਕਿੰਨਾ ਆ ਗਿਆ? ਰੁਪਏ 113। ਹੁਣ ਕਟੌਤੀ ਪ੍ਰਤੀਸ਼ਤ ਕੱਢਣੀ ਹੈ, ਕਟੌਤੀ ਬਟਾ ਅੰਕਿਤ ਮੁੱਲ ਗੁਣਾ 100। ਕਟੌਤੀ ਕਿੰਨੀ ਆਈ? 113 ਗੁਣਾ ਕਿੰਨਾ? 100 ਬਟਾ ਥੱਲੇ ਕਿੰਨਾ? 791। ਹੁਣ 13 ਦੇ ਟੇਬਲ 'ਚ 791 ਕਿੰਨੇ ਨੰਬਰ ਤੇ ਆਂਦਾ? 7 ਤੇ। ਸਾਈਡ ਤੇ ਆਪਾਂ ਮਲਟੀਪਲਾਈ ਕਰਕੇ ਦੇਖ ਲਈ। ਹੁਣ ਉੱਪਰ 100 ਥੱਲੇ ਬਟਾ 7, 100 ਬਟਾ 7 ਨੂੰ ਜਦੋਂ ਆਪਾਂ ਭਾਗ ਕਰਾਂਗੇ ਕਿੰਨਾ ਆ ਜਾਏਗਾ? 14.28% ਕੀ ਆ ਗਿਆ ਆਪਣਾ ਆਨਸਰ। ਤੀਜਾ ਸਮ ਹੈ, ਇੱਕ ਬੈਗ ਦਾ ਅੰਕਿਤ ਮੁੱਲ ਰੁਪਏ 220 ਹੈ, ਸੇਲ ਵਿੱਚ ਉਸ ਨੂੰ 15% ਕਟੌਤੀ ਦਿੱਤੀ ਜਾਂਦੀ ਹੈ, ਬੈਗ ਦਾ ਵੇਚ ਮੁੱਲ ਪਤਾ ਕਰੋ। ਤੀਜੇ ਦਾ ਹੱਲ ਕੀ ਹੈ? ਅੰਕਿਤ ਮੁੱਲ ਕਿੰਨਾ ਸੀ? ਰੁਪਏ 220। ਇਸ ਵਾਰੀ ਆਪਾਂ ਨੂੰ ਕਟੌਤੀ ਪ੍ਰਤੀਸ਼ਤ ਦਿੱਤੀ ਗਈ ਹੈ 15%। ਆਪਾਂ ਸਿੱਧਾ ਕਟੌਤੀ ਪ੍ਰਤੀਸ਼ਤ ਦਾ ਫਾਰਮੂਲਾ ਪਹਿਲੇ ਲਗਾਵਾਂਗੇ। ਕਟੌਤੀ ਪ੍ਰਤੀਸ਼ਤ ਦਾ ਫਾਰਮੂਲਾ ਲਗਾ ਕੇ ਕੀ ਹੁੰਦਾ? ਕਟੌਤੀ ਬਟਾ ਅੰਕਿਤ ਮੁੱਲ ਗੁਣਾ 100। ਕਟੌਤੀ ਪ੍ਰਤੀਸ਼ਤ ਆਪਾਂ ਨੂੰ ਦਿੱਤੀ ਗਈ ਹੈ 15, ਬਰਾਬਰ ਹੈ ਕਟੌਤੀ ਆਪਾਂ ਨੂੰ ਨਹੀਂ ਪਤਾ, ਉੱਪਰ ਐਜ਼ it is ਲਿਖ ਲਾਂਗੇ, ਬਟਾ ਅੰਕਿਤ ਮੁੱਲ ਕਿੰਨਾ ਸੀ? 220 ਰੁਪਏ ਗੁਣਾ 100। 0 ਨਾਲ 0 ਕੈਂਸਲ, ਆਪਣੇ ਕੋਲ ਕੀ ਬਚਿਆ? 15 ਗੁਣਾ ਆ 22 ਇੱਧਰ ਮਲਟੀਪਲਾਈ ਚ ਉਧਰ, ਇੱਧਰ ਭਾਗ ਚ ਉਧਰ ਜਾ ਕੇ ਕੀ ਹੋ ਜਾਏਗਾ? ਮਲਟੀਪਲਾਈ, ਬਟਾ ਆ ਇੱਧਰ ਗੁਣਾ ਚ ਉਧਰ ਜਾ ਕੇ ਕੀ ਹੋ ਗਿਆ? ਭਾਗ, ਬਰਾਬਰ ਕਿੰਦੇ ਹੈ? ਕਟੌਤੀ ਦੇ। ਹੁਣ ਇਸ ਨੂੰ ਕਿਵੇਂ ਕੱਟਾਂਗੇ? ਦੇਖੋ, 5 ਦੇ ਟੇਬਲ 'ਚ 15 3 ਤੇ, 5 ਦੇ ਟੇਬਲ 'ਚ 10 2 ਤੇ, 2 ਦੇ ਟੇਬਲ 'ਚ 22 11 ਤੇ, 11 ਤੀਆ 33। ਕਟੌਤੀ ਕਿੰਨੀ ਆ ਗਈ? 3 ਦੀ ਗੁਣਾ 11 ਨਾਲ ਕਰਤੀ, 33 ਰੁਪਏ। ਹੁਣ ਆਪਣੇ ਕੋਲੇ ਕਟੌਤੀ ਦਾ ਫਾਰਮੂਲਾ ਕੀ ਹੁੰਦਾ ਹੈ? ਬਰਾਬਰ ਹੈ ਅੰਕਿਤ ਮੁੱਲ ਮਾਈਨਸ ਵੇਚ ਮੁੱਲ। ਆਪਾਂ ਪਤਾ ਕੀ ਕਰਨਾ ਸੀ? ਵੇਚ ਮੁੱਲ। ਹੁਣ ਕਟੌਤੀ ਆਪਣੇ ਕੋਲੇ 33 ਬਰਾਬਰ ਅੰਕਿਤ ਮੁੱਲ ਦਿੱਤਾ ਸੀ ਉੱਪਰ 220 ਮਾਈਨਸ ਵੇਚ ਮੁੱਲ। ਆਹ ਵੇਚ ਮੁੱਲ ਇੱਧਰ ਮਾਈਨਸ ਚ ਉੱਧਰ ਜਾ ਕੇ ਪਲੱਸ ਹੋ ਗਿਆ, ਬਰਾਬਰ ਇੱਧਰ ਕੀ ਪਿਆ? 220, ਆਹ ਪਲੱਸ ਵਾਲਾ ਇੱਧਰ ਆ ਕੇ ਕੀ ਹੋ ਗਿਆ? ਮਾਈਨਸ। 220 ਚੋਂ 33 ਗਏ, ਕਿੰਨਾ ਆ ਗਿਆ? ਰੁਪਏ 187 ਕੀ ਆ ਗਿਆ ਆਪਣਾ ਵੇਚ ਮੁੱਲ। ਚੌਥਾ ਸਮ ਹੈ, ਇੱਕ ਛੱਤ ਵਾਲੇ ਪੱਖੇ ਦਾ ਅੰਕਿਤ ਮੁੱਲ ਰੁਪਏ 720 ਹੈ। ਮੌਸਮ ਲੰਘਣ ਤੋਂ ਬਾਅਦ ਇਹ ਰੁਪਏ 684 ਵਿੱਚ ਵੇਚਿਆ ਜਾਂਦਾ ਹੈ। ਕਟੌਤੀ ਪ੍ਰਤੀਸ਼ਤ ਪਤਾ ਕਰੋ। ਅੰਕਿਤ ਮੁੱਲ ਕਿੰਨਾ ਹੈ? ਰੁਪਏ 720। ਵੇਚ ਮੁੱਲ ਕਿੰਨਾ? ਰੁਪਏ 684। ਹੁਣ ਕਟੌਤੀ ਕੱਢਾਂਗੇ। ਸਭ ਤੋਂ ਪਹਿਲੇ ਅੰਕਿਤ ਮੁੱਲ ਮਾਈਨਸ ਵੇਚ ਮੁੱਲ। ਅੰਕਿਤ ਮੁੱਲ ਕਿੰਨਾ? 720। ਅੰਕਿਤ ਮੁੱਲ ਨੂੰ ਆਪਾਂ MP short form 'ਚ ਮਾਈਨਸ SP, ਠੀਕ ਹੈ। 720 ਮਾਈਨਸ 684 ਕਿੰਨਾ ਆ ਜਾਏਗਾ? ਰੁਪਏ 36। ਕਟੌਤੀ ਪ੍ਰਤੀਸ਼ਤ ਕੱਢਾਂਗੇ, ਕਟੌਤੀ ਬਟਾ ਅੰਕਿਤ ਮੁੱਲ ਗੁਣਾ 100। ਕਟੌਤੀ ਕਿੰਨੀ ਹੈ? 36 ਰੁਪਏ। ਅੰਕਿਤ ਮੁੱਲ 720 ਬਟਾ 720 ਗੁਣਾ 100, 0 ਨਾਲ 0 ਕੈਂਸਲ, ਸਭ ਤੋਂ ਪਹਿਲੇ 36 ਦੇ ਟੇਬਲ ਤੇ 72 ਕੱਟਿਆ ਗਿਆ 2 ਤੇ, ਤੇ 2 ਦੇ ਟੇਬਲ ਤੇ 10 5 ਤੇ। ਤਾਂ ਆਪਣਾ ਆਨਸਰ ਕਿੰਨਾ ਆ ਗਿਆ? 5 ਏਕਮ 5% ਕੀ ਆ ਗਿਆ ਆਪਣਾ ਆਨਸਰ। ਪੰਜਵਾਂ ਸਮ ਹੈ, ਇੱਕ ਦੁਕਾਨ ਸਾਰੀਆਂ ਨਕਦ ਖਰੀਦਦਾਰੀਆਂ ਉੱਤੇ 4% ਕਟੌਤੀ ਦਿੰਦੀ ਹੈ। ਉਸ ਵਸਤੂ ਲਈ ਕਿੰਨੀ ਨਕਦ ਅਦਾਇਗੀ ਕਰਨੀ ਪਵੇਗੀ ਜਿਸ ਦਾ ਅੰਕਿਤ ਮੁੱਲ ਰੁਪਏ 650 ਹੈ? ਪੰਜਵੇਂ ਸਮ ਦਾ ਹੱਲ ਦੇਖਦੇ ਹਾਂ। ਕਟੌਤੀ ਕਿੰਨੇ ਪ੍ਰਤੀਸ਼ਤ ਹੈ? 4%। ਅੰਕਿਤ ਮੁੱਲ ਕਿੰਨਾ ਸੀ? ਰੁਪਏ 650। ਕਟੌਤੀ ਪ੍ਰਤੀਸ਼ਤ ਕੱਢਾਂਗੇ ਕਿਉਂਕਿ ਆਪਾਂ ਨੂੰ ਕਟੌਤੀ ਪ੍ਰਤੀਸ਼ਤ ਦਿੱਤਾ ਗਿਆ ਹੈ, ਠੀਕ ਹੈ। ਇਸ ਤੋਂ ਆਪਣੇ ਕੋਲ ਕਟੌਤੀ ਆ ਜਾਏਗੀ। ਕਟੌਤੀ ਬਟਾ ਅੰਕਿਤ ਮੁੱਲ ਗੁਣਾ 100। ਕਟੌਤੀ ਆਪਾਂ ਨੂੰ ਨਹੀਂ ਪਤਾ, ਪ੍ਰਤੀਸ਼ਤ ਕਿੰਨਾ ਸੀ? 4 ਬਟਾ 650 ਗੁਣਾ 100। 0 ਨਾਲ 0 ਕੈਂਸਲ, ਇੱਧਰ ਭਾਗ 'ਚ ਹੈ, ਉੱਧਰ ਜਾ ਕੇ ਮਲਟੀਪਲਾਈ, 4 ਗੁਣਾ 65, ਆ ਇੱਧਰ ਗੁਣਾ 'ਚ, ਉੱਧਰ ਜਾ ਕੇ ਭਾਗ ਹੋ ਗਿਆ, ਬਰਾਬਰ ਕਟੌਤੀ ਦੇ। 4 ਗੁਣਾ 65 ਬਟਾ 10 ਬਰਾਬਰ ਕਟੌਤੀ। ਇਸ ਨੂੰ ਸੋਲਵ ਕਰਦੇ ਹਾਂ। 2 ਦੇ ਟੇਬਲ ਤੇ 4 2 ਤੇ, 10 5 ਤੇ, ਤੇ 5 ਦੇ ਟੇਬਲ 'ਚ 65, 13 5 65 ਹੁੰਦਾ ਹੈ, ਠੀਕ ਹੈ, 13 ਤੇ। ਹੁਣ ਆਪਣੇ ਕੋਲ ਕਟੌਤੀ ਕਿੰਨੀ ਆ ਗਈ? 13 ਦੂਣਾ 26 ਰੁਪਏ। ਕਟੌਤੀ ਦਾ ਫਾਰਮੂਲਾ ਕੀ ਹੁੰਦਾ? ਅੰਕਿਤ ਮੁੱਲ ਮਾਈਨਸ ਵੇਚ ਮੁੱਲ। ਕਟੌਤੀ ਕਿੰਨੀ ਆ ਗਈ? 26 ਬਰਾਬਰ ਅੰਕਿਤ ਮੁੱਲ ਕਿੰਨਾ ਹੈ? 650 ਮਾਈਨਸ ਵੇਚ ਮੁੱਲ। ਵੇਚ ਮੁੱਲ ਇੱਧਰ ਮਾਈਨਸ, ਉੱਧਰ ਜਾ ਕੇ ਪਲੱਸ ਹੋ ਗਿਆ। 650 ਦੀ ਜਗ੍ਹਾ ਪਿਆ ਆ, ਇੱਧਰ ਆਪਣੇ ਕੋਲੇ ਪਲੱਸ ਦਾ ਉੱਧਰ ਜਾ ਕੇ ਮਾਈਨਸ। ਵੇਚ ਮੁੱਲ ਕਿੰਨਾ ਆ ਗਿਆ ਆਪਣੇ ਕੋਲੇ? ਰੁਪਏ 624। ਛੇਵਾਂ ਸਮ ਦੇਖਦੇ ਹਾਂ। ਅੰਕਿਤ ਮੁੱਲ ਉੱਤੇ 20% ਕਟੌਤੀ ਦੇਣ ਉਪਰੰਤ ਇੱਕ ਸਾੜੀ ਰੁਪਏ 720 ਵਿੱਚ ਵੇਚੀ ਜਾਂਦੀ ਹੈ। ਇਸ ਦਾ ਅੰਕਿਤ ਮੁੱਲ ਪਤਾ ਕਰੋ। ਕਟੌਤੀ ਕਿੰਨੇ ਪ੍ਰਤੀਸ਼ਤ ਦਿੱਤੀ ਜਾਂਦੀ ਹੈ? 20%। ਤੇ ਵੇਚ ਮੁੱਲ ਕਿੰਨਾ ਦਿੱਤਾ ਹੋਇਆ ਹੈ? ਰੁਪਏ 720। ਮੰਨ ਲਓ ਕਿ ਅੰਕਿਤ ਮੁੱਲ ਆਪਾਂ ਨੂੰ ਕਿੰਨਾ ਦਿੱਤਾ ਹੈ? ਰੁਪਏ X। ਤਾਂ ਆਪਣੇ ਕੋਲੇ ਕਟੌਤੀ ਪ੍ਰਤੀਸ਼ਤ ਦਾ ਫਾਰਮੂਲਾ ਕੀ ਹੁੰਦਾ? ਕਟੌਤੀ ਬਟਾ ਅੰਕਿਤ ਮੁੱਲ ਗੁਣਾ 100। ਕਟੌਤੀ ਪ੍ਰਤੀਸ਼ਤ ਕਿੰਨੀ ਹੈ? 20। ਬਰਾਬਰ ਹੈ, ਕਟੌਤੀ ਆਪਾਂ ਨੂੰ ਨਹੀਂ ਪਤਾ, ਅੰਕਿਤ ਮੁੱਲ ਨੂੰ ਆਪਾਂ ਕੀ ਮੰਨ ਕੇ ਚੱਲੇ ਆ? X ਗੁਣਾ 100। ਆ ਇੱਧਰ ਭਾਗ ਚ, ਉੱਧਰ ਜਾ ਕੇ ਕੀ ਹੋ ਗਿਆ? ਗੁਣਾ, 20 ਗੁਣਾ X। ਆ ਇੱਧਰ ਗੁਣਾ ਚ, ਉੱਧਰ ਜਾ ਕੇ ਕੀ ਹੋ ਗਿਆ? ਭਾਗ, 20 ਗੁਣਾ X ਬਟਾ 100 ਬਰਾਬਰ ਹੈ ਕਟੌਤੀ। ਹੁਣ 20 ਦੇ ਟੇਬਲ 'ਚ 100 ਕੱਟਿਆ ਗਿਆ, ਠੀਕ ਹੈ, 20 ਪਾਇਆ 100। ਕਟੌਤੀ ਕਿੰਨੀ ਆ ਗਈ ਆਪਣੇ ਕੋਲੇ? ਬਰਾਬਰ ਹੈ x ਬਟਾ 5। ਹੁਣ ਆਪਣੇ ਕੋਲੇ ਕਟੌਤੀ ਦਾ ਫਾਰਮੂਲਾ ਕੀ ਹੁੰਦਾ ਹੈ? MP ਮਤਲਬ market price minus selling price, ਅੰਕਿਤ ਮੁੱਲ ਮਾਈਨਸ ਵੇਚ ਮੁੱਲ। ਕਟੌਤੀ ਕਿੰਨੀ ਆਈ ਸੀ ਆਪਣੇ? X ਬਟਾ 5 ਬਰਾਬਰ ਏ, ਆਪਾਂ ਅੰਕਿਤ ਮੁੱਲ ਕੀ ਮੰਨਿਆ ਸੀ? X minus ਵੇਚ ਮੁੱਲ ਕਿੰਨਾ ਦਿੱਤਾ? 720। ਆ ਮਾਈਨਸ ਉਧਰ ਜਾ ਕੇ ਪਲੱਸ ਦਾ ਹੋ ਗਿਆ 720, ਇੱਧਰ ਆਪਣੇ ਕੋਲ x ਰਹਿ ਗਿਆ। ਹੁਣ 720 ਇੱਧਰ ਆ ਗਿਆ ਪਲੱਸ ਦਾ, ਬਰਾਬਰ ਏ x ਆਪਦੀ ਜਗ੍ਹਾ ਤੇ ਹੈ, ਆ x ਵਾਲੀ ਇੱਧਰ ਪਲੱਸ ਦੀ ਉੱਧਰ ਜਾ ਕੇ ਕੀ ਹੋ ਗਈ? ਮਾਈਨਸ। 720 ਬਰਾਬਰ ਏ LCM ਲਿੱਤਾ, ਕ੍ਰੋਸ ਮਲਟੀਪਲਾਈ ਕਰਤੀ, 5 ਦੀ x ਨਾਲ 5x ਤੇ 1 ਦੀ x ਨਾਲ ਕੀਤੀ -x। ਥੱਲੇ 5 ਏਕਮ 5, 720 ਬਰਾਬਰ 5x ਵਿੱਚੋਂ x ਗਏ, 4x ਬਟਾ 5। ਹੁਣ ਆਪਣੇ ਕੋਲੇ ਆ 5 ਇੱਧਰ ਭਾਗ ਚ, ਉੱਧਰ ਜਾ ਕੇ ਗੁਣਾ ਹੋ ਜਾਏਗਾ, 720 ਗੁਣਾ 5। ਆ 4 ਇੱਧਰ ਗੁਣਾ ਚ, ਉੱਧਰ ਜਾ ਕੇ ਕੀ ਹੋ ਗਿਆ? ਭਾਗ। ਹੁਣ ਆਪਣੇ ਕੋਲੇ 4 ਦੇ ਟੇਬਲ 'ਤੇ 720 ਕਿੰਨੇ ਨੰਬਰ ਤੇ ਕੱਟਿਆ ਜਾਏਗਾ? 180 ਤੇ। 180 ਦੀ ਗੁਣਾ 5 ਨਾਲ ਕਰਨੀ ਆਪਾਂ, 18 5 90 ਹੁੰਦਾ, ਨਾਲ ਕੀ ਪਈ ਇੱਕ 0, ਮਤਲਬ x ਕਿੰਨਾ ਆ ਗਿਆ? ਰੁਪਏ 900। ਮਾਰਕ ਪ੍ਰਾਈਸ ਜਾਂ ਅੰਕਿਤ ਮੁੱਲ ਰੁਪਏ 900। ਸੱਤਵਾਂ ਸਮ ਦੇਖਦੇ ਹਾਂ। ਅੰਕੁਸ਼ ਨੂੰ ਰੁਪਏ 400 ਅੰਕਿਤ ਮੁੱਲ ਵਾਲੀ ਵਸਤੂ ਉੱਤੇ 8% ਕਟੌਤੀ ਮਿਲਦੀ ਹੈ। ਵਸਤੂ ਦਾ ਖਰੀਦ ਮੁੱਲ ਅਤੇ ਕਟੌਤੀ ਪਤਾ ਕਰੋ। ਅੰਕਿਤ ਮੁੱਲ ਕਿੰਨਾ ਹੈ? ਰੁਪਏ 400। ਕਟੌਤੀ ਕਿੰਨੀ ਮਿਲੀ ਉਹਨੂੰ? 8%। ਤੇ ਕਟੌਤੀ ਪ੍ਰਤੀਸ਼ਤ ਦਾ ਫਾਰਮੂਲਾ ਲਗਾਵਾਂਗੇ, ਕਟੌਤੀ ਬਟਾ ਅੰਕਿਤ ਮੁੱਲ ਗੁਣਾ 100। ਕਟੌਤੀ ਆਪਾਂ ਨੂੰ ਪ੍ਰਤੀਸ਼ਤ 8 ਦਿੱਤੀ ਹੈ, ਕਟੌਤੀ ਐਜ਼ it is ਬਟਾ ਅੰਕਿਤ ਮੁੱਲ ਕਿੰਨਾ ਹੈ? ਰੁਪਏ 400 ਗੁਣਾ 100। ਜ਼ੀਰੋ ਨਾਲ ਜ਼ੀਰੋ ਕੈਂਸਲ, ਆ 4 ਇੱਧਰ ਭਾਗ ਚ, ਉੱਧਰ ਜਾ ਕੇ ਗੁਣਾ ਹੋ ਜਾਏਗਾ। 8 ਗੁਣਾ 4 ਕਿੰਨਾ ਆ ਗਿਆ? ਕਟੌਤੀ ਆਪਣੇ ਕੋਲ ਆ ਗਈ 32, 8 ਚੌਕਾ 32। ਖਰੀਦ ਮੁੱਲ ਆਪਾਂ ਪਤਾ ਕਰਨਾ ਸੀ। ਖਰੀਦ ਮੁੱਲ, ਖਰੀਦ ਮੁੱਲ ਦਾ ਫਾਰਮੂਲਾ ਕੀ ਹੁੰਦਾ ਹੈ ਆਪਣੇ ਕੋਲੇ? ਅੰਕਿਤ ਮੁੱਲ ਮਾਈਨਸ ਕਟੌਤੀ। ਅੰਕਿਤ ਮੁੱਲ ਕਿੰਨਾ ਸੀ? 400, ਮਾਈਨਸ ਆਪਣੀ ਕਟੌਤੀ ਕਰਤੀ, ਕਿੰਨਾ ਆ ਗਿਆ? 368 ਰੁਪਏ। ਇਹ ਆਪਣਾ ਆਨਸਰ ਆ ਗਿਆ। ਅੱਠਵਾਂ ਸਮ ਹੈ, ਰਚਨਾ ਨੂੰ 100 ਰੁਪਏ ਅੰਕਿਤ ਮੁੱਲ ਵਾਲੀਆਂ ਤਿੰਨ ਕਿਤਾਬਾਂ ਤੇ ਕ੍ਰਮਵਾਰ 10%, 15% ਅਤੇ 20% ਕਟੌਤੀ ਮਿਲਦੀ ਹੈ। ਪਤਾ ਕਰੋ ਰਚਨਾ ਨੇ ਕੁੱਲ ਕਿੰਨੀ ਰਕਮ ਅਦਾ ਕੀਤੀ। ਅੰਕਿਤ ਮੁੱਲ ਹਰੇਕ ਕਿਤਾਬ ਦਾ ਰੁਪਏ 100। ਤਿੰਨ ਕਿਤਾਬਾਂ ਦਾ ਅੰਕਿਤ ਮੁੱਲ ਕਿੰਨਾ ਹੋ ਗਿਆ? 300 ਰੁਪਏ। ਠੀਕ ਹੈ, ਤਿੰਨ ਵਾਰੀ ਕਿਤਾਬਾਂ ਕ੍ਰਮਵਾਰ ਸੀਗੀਆਂ, 100 100 ਵਾਰੀ ਤਿੰਨ ਵਾਰੀ ਜੋੜਿਆ, 300 ਰੁਪਏ। ਪਹਿਲੀ ਕਿਤਾਬ ਤੇ ਕਟੌਤੀ ਕਿੰਨੀ ਸੀ? 10%। ਆਪਾਂ ਨੂੰ ਕਟੌਤੀ ਪ੍ਰਤੀਸ਼ਤ ਪਤਾ ਕਿੰਨੇ ਬਰਾਬਰ ਹੁੰਦਾ? ਕਟੌਤੀ ਪ੍ਰਤੀਸ਼ਤ ਕਿੰਨਾ ਆਪਣੇ ਕੋਲੇ? ਠੀਕ ਹੈ, 10% ਬਰਾਬਰ ਹੈ ਕਟੌਤੀ ਬਟਾ ਅੰਕਿਤ ਮੁੱਲ ਕਿੰਨਾ ਹੈ ਪਹਿਲੀ ਕਿਤਾਬ ਤੇ? 100 ਰੁਪਏ ਗੁਣਾ 100। 100 ਨਾਲ 100 ਕੈਂਸਲ ਹੋ ਗਿਆ। ਠੀਕ ਹੈ, ਆਪਣੇ ਕੋਲ ਕਟੌਤੀ ਕਿੰਨੀ ਆ ਗਈ? 10 ਰੁਪਏ। ਤੇ ਇਸੇ ਤਰ੍ਹਾਂ ਦੂਸਰੀ ਕਿਤਾਬ ਤੇ ਕਟੌਤੀ ਕਿੰਨੀ ਹੋਏਗੀ? 15% ਦਾ ਕਿੰਨਾ ਆ ਜਾਏਗਾ? ਰੁਪਏ 15। ਤੇ ਤੀਸਰੀ ਕਿਤਾਬ ਤੇ ਕਟੌਤੀ ਰੁਪਏ 20। ਠੀਕ ਹੈ, ਹੁਣ ਕੁੱਲ ਕਟੌਤੀ ਕਿੰਨੀ ਹੋ ਗਈ ਆਪਾਂ ਨੂੰ? 10 15 20 ਕਿੰਨਾ ਹੋ ਗਿਆ? 45, ਰੁਪਏ 45। ਅਦਾ ਕੀਤੀ ਰਕਮ ਆਪਣੇ ਕੋਲੇ ਟੋਟਲ ਕਿੰਨੇ ਆ? ਕਿੰਨੇ ਸੀਗੇ ਆਪਣੇ ਕੋਲੇ? ਹਰੇਕ ਕਿਤਾਬ ਦਾ ਮੁੱਲ ਕਿੰਨਾ ਸੀਗਾ? 100 ਰੁਪਏ। ਤਿੰਨ ਕਿਤਾਬਾਂ ਦਾ ਮੁੱਲ ਕਿੰਨਾ ਹੋ ਗਿਆ? 300। ਤੇ ਆਪਾਂ ਨੂੰ ਕਟੌਤੀ ਕਿੰਨੀ ਹੋਈ? 45। 300 ਮਾਈਨਸ 45 ਕਿੰਨਾ ਆ ਗਿਆ? ਰੁਪਏ 255। ਨੌਵਾਂ ਭਾਗ ਦੇਖਦੇ ਹਾਂ, ਬਹੁ ਵਿਕਲਪੀ ਪ੍ਰਸ਼ਨ। ਸਭ ਤੋਂ ਪਹਿਲਾ ਸਮ ਹੈ, ਕਟੌਤੀ ਦੀ ਗਣਨਾ ਕਿਸ ਤੇ ਹੁੰਦੀ ਹੈ? ਏ ਵੇਚ ਮੁੱਲ, ਬੀ ਅੰਕਿਤ ਮੁੱਲ, ਸੀ ਖਰੀਦ ਮੁੱਲ, ਡੀ ਕੋਈ ਵੀ ਨਹੀਂ। ਆਪਾਂ ਨੂੰ ਪਤਾ ਕਿ ਕਟੌਤੀ ਦੀ ਗਣਨਾ ਹਮੇਸ਼ਾ ਕਿਹਦੇ ਤੇ ਹੋਏਗੀ? ਅੰਕਿਤ ਮੁੱਲ ਉੱਤੇ, ਕਿਉਂਕਿ ਆਪਣਾ ਕਟੌਤੀ ਪ੍ਰਤੀਸ਼ਤ ਦਾ ਫਾਰਮੂਲਾ ਕੀ ਹੁੰਦਾ? ਕਟੌਤੀ ਬਟਾ ਅੰਕਿਤ ਮੁੱਲ ਗੁਣਾ 100 ਨਾਲ ਕਰੀਦੀ ਹੈ।
ਤੇ ਦੂਜਾ ਸਮ ਹੈ, ਕਟੌਤੀ ਪ੍ਰਤੀਸ਼ਤ ਬਰਾਬਰ ਹੁੰਦੀ ਹੈ ਕਟੌਤੀ ਬਟਾ ਅੰਕਿਤ ਮੁੱਲ ਗੁਣਾ 100। ਤੀਜਾ ਸਮ ਦੇਖਦੇ ਹਾਂ। ਰੁਪਏ 15,000 ਅੰਕਿਤ ਮੁੱਲ ਵਾਲਾ ਇੱਕ ਮੇਜ਼ ਰੁਪਏ 14,400 ਵਿੱਚ ਉਪਲਬਧ ਹੈ। ਕਟੌਤੀ ਪ੍ਰਤੀਸ਼ਤ ਹੈ। ਸਭ ਤੋਂ ਪਹਿਲੇ ਕਟੌਤੀ ਦਾ ਫਾਰਮੂਲਾ ਕੱਢਾਂਗੇ। 15,000 ਵਾਲਾ 15,000 ਚੋਂ ਮਾਈਨਸ ਕਰ ਦਾਂਗੇ 14,400, ਕਿੰਨਾ ਆ ਜਾਏਗਾ? ਰੁਪਏ 600। ਕਟੌਤੀ ਪ੍ਰਤੀਸ਼ਤ ਦਾ ਫਾਰਮੂਲਾ ਕਟੌਤੀ ਬਟਾ ਅੰਕਿਤ ਮੁੱਲ ਗੁਣਾ 100। ਕਟੌਤੀ ਕਿੰਨੀ ਦਿੱਤੀ ਹੈ? 600 ਬਟਾ ਅੰਕਿਤ ਮੁੱਲ ਕਿੰਨਾ ਸੀ? 15,000 ਗੁਣਾ 100। ਜ਼ੀਰੋ ਨਾਲ ਦੋਨੇ ਜ਼ੀਰੋਆਂ ਕੈਂਸਲ, ਇੱਕ ਜ਼ੀਰੋ ਨਾਲ ਜ਼ੀਰੋ ਕੈਂਸਲ, 15 ਦੇ ਟੇਬਲ 'ਤੇ 60, 4 ਤੇ। ਕਟੌਤੀ ਪ੍ਰਤੀਸ਼ਤ ਕਿੰਨਾ ਆ ਗਿਆ? 4%। ਬੀ ਆਪਸ਼ਨ ਬਿਲਕੁਲ ਰਾਈਟ ਆਨਸਰ ਹੈ। ਚੌਥਾ ਸਮ ਦੇਖਦੇ ਹਾਂ। ਰੁਪਏ 900 ਅੰਕਿਤ ਮੁੱਲ ਵਾਲੀ ਇੱਕ ਕਿਤਾਬ ਰੁਪਏ 873 ਵਿੱਚ ਵੇਚੀ ਜਾਂਦੀ ਹੈ। ਕਟੌਤੀ ਹੈ। ਕਟੌਤੀ ਦਾ ਫਾਰਮੂਲਾ ਲਗਾ ਦਾਂਗੇ, ਅੰਕਿਤ ਮੁੱਲ ਮਾਈਨਸ ਵੇਚ ਮੁੱਲ। ਅੰਕਿਤ ਮੁੱਲ ਕਿੰਨਾ ਹੈ? 900 ਮਾਈਨਸ 873, 900 ਚੋਂ 873 ਗਏ, ਰੁਪਏ 27। ਬੀ ਆਪਸ਼ਨ ਬਿਲਕੁਲ ਰਾਈਟ ਆਨਸਰ ਹੈ। ਇੱਕ ਕੁਰਸੀ 4% ਕਟੌਤੀ ਤੇ ਵੇਚੀ ਜਾਂਦੀ ਹੈ। ਜੇਕਰ ਕੁਰਸੀ ਦਾ ਅੰਕਿਤ ਮੁੱਲ ਰੁਪਏ 450 ਹੈ ਤਾਂ ਇੱਕ ਕੁਰਸੀ ਦਾ ਵੇਚ ਮੁੱਲ ਹੈ। ਇਸ ਵਿੱਚ ਆਪਾਂ ਕਟੌਤੀ ਪ੍ਰਤੀਸ਼ਤ ਦਾ ਫਾਰਮੂਲਾ ਲਗਾਵਾਂਗੇ। ਪਹਿਲਾਂ ਕਟੌਤੀ ਬਟਾ ਅੰਕਿਤ ਮੁੱਲ ਗੁਣਾ 100। ਕਟੌਤੀ ਪ੍ਰਤੀਸ਼ਤ ਕਿੰਨਾ? 4। ਕਟੌਤੀ ਬਟਾ ਅੰਕਿਤ ਮੁੱਲ 450 ਗੁਣਾ 100, 0 ਨਾਲ 0 ਕੈਂਸਲ, ਆ 45 ਇੱਧਰ ਭਾਗ ਚ ਉੱਧਰ ਜਾ ਕੇ ਗੁਣਾ ਹੋ ਗਿਆ, ਆ 10 ਗੁਣਾ ਇੱਧਰ ਜਾ ਕੇ ਕੀ ਹੋ ਗਿਆ? ਭਾਗ। 45 ਤੇ 10 ਨੂੰ ਕੱਟਿਆ, 5 ਦੇ ਟੇਬਲ 'ਚ 45 9 ਤੇ, 10 2 ਤੇ, ਫਿਰ 2 ਦੇ ਟੇਬਲ ਤੇ 4 2 ਤੇ, 2 ਦੀ ਗੁਣਾ 9 ਨਾਲ ਕੀਤੀ, ਕਿੰਨਾ ਆ ਗਿਆ? ਕਟੌਤੀ ਕਿੰਨੀ ਆ ਗਈ? 18 ਰੁਪਏ। ਹੁਣ ਕਟੌਤੀ ਬਰਾਬਰ ਕਿੰਨੇ ਹੁੰਦਾ? ਅੰਕਿਤ ਮੁੱਲ ਮਾਈਨਸ ਵੇਚ ਮੁੱਲ। ਕਟੌਤੀ ਕਿੰਨੀ ਆ ਗਈ? 18 ਬਰਾਬਰ ਅੰਕਿਤ ਮੁੱਲ 450 ਮਾਈਨਸ ਵੇਚ ਮੁੱਲ। ਇੱਧਰ ਮਾਈਨਸ ਵੇਚ ਮੁੱਲ ਉੱਧਰ ਜਾ ਕੇ ਪਲੱਸ ਹੋ ਗਿਆ, 450 ਇੱਧਰ ਹੀ ਪਿਆ ਸੱਜੇ ਪਾਸੇ, ਆ ਖੱਬੇ ਪਾਸੇ ਵਾਲਾ 18 ਕੀ ਹੋ ਜਾਏਗਾ? ਉੱਧਰ ਜਾ ਕੇ ਮਾਈਨਸ। ਵੇਚ ਮੁੱਲ ਬਰਾਬਰ ਕਿੰਨਾ ਆ ਗਿਆ? 450 ਵਿੱਚੋਂ ਮਾਈਨਸ 18 ਗਏ ਤਾਂ ਰੁਪਏ 432 ਆਪਣਾ ਕੀ ਆ ਗਿਆ? ਆਨਸਰ। ਇਸ ਤਰ੍ਹਾਂ ਆਪਣੀ ਅਭਿਆਸ 7.2 ਕੰਪਲੀਟ ਹੁੰਦੀ ਹੈ। ਆਸ ਕਰਦਾ ਹਾਂ ਕਿ ਤੁਹਾਨੂੰ ਇਹ ਬਹੁਤ ਵਧੀਆ ਤਰੀਕੇ ਨਾਲ ਸਮਝ ਆਈ ਹੋਵੇਗੀ। ਜੇ ਤੁਹਾਡਾ ਕੋਈ ਵੀ ਡਾਊਟ ਹੋਵੇ, ਤੁਸੀਂ ਪੁੱਛ ਸਕਦੇ ਹੋ। ਮੈਂ ਤੁਹਾਡੇ ਹਰ ਕੁਐਸਚਨ ਦਾ ਰਿਪਲਾਈ ਦੇਣ ਲਈ ਹਾਜ਼ਰ ਹਾਂ। ਤੁਸੀਂ ਮੈਨੂੰ ਪੁਰਾਣੀਆਂ ਵੀਡੀਓ ਵਿੱਚ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਤੁਸੀਂ ਇਸ ਵੀਡੀਓ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਲਾਈਕ, ਸਬਸਕ੍ਰਾਈਬ, ਕਮੈਂਟ ਕਰਦੇ ਰਹੋ, ਤਾਂ ਜੋ ਆਪਾਂ ਅੱਗੇ ਤੋਂ ਅੱਗੇ ਤੁਹਾਡੇ ਲਈ ਬਹੁਤ ਵਧੀਆ ਵੀਡੀਓ ਬਣਾ ਕੇ ਲਿਆਉਣ ਦੀ ਕੋਸ਼ਿਸ਼ ਕਰੀਏ। Thanks for watching this video.